ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਜੀ? ਤੇ ਲਓ ਜੀ, ਅੱਜ ਬਣਾਵਾਂਗੇ ਆਪਾਂ ਟੀਂਡੇ, ਤੇ ਟੀਂਡੇ ਵੀ ਬਣਾਵਾਂਗੇ ਗ੍ਰੇਵੀ ਵਾਲੇ। ਤੇ ਲਓ ਜੀ, ਇੱਧਰ ਲਏ ਆ ਟੀਂਡੇ, ਤੇ ਇਹ ਮੈਂ ਇਸ ਲਈ ਕੱਟੇ ਆ, ਮੈਂ ਨਹੀਂ ਕੱਟੇ, ਜਿਹਦੇ ਤੋਂ ਲੈਤੇ ਆ ਹੁਣ ਤੋਂ ਉਹਨੂੰ ਕਿਹਾ ਸੀ ਕੱਟ ਕੇ ਦਿਖਾ, ਕਿਉਂਕਿ ਸੀਜ਼ਨ ਨਹੀਂ ਹੈ ਟੀਂਡਿਆਂ ਦਾ। ਤੇ ਮੈਂ ਸੋਚਿਆ ਉਹ ਤੋਂ ਦੇਖਾਂਗੀ ਪਹਿਲਾਂ ਪੱਕੇ ਹੋਏ ਤਾਂ ਨਹੀਂ ਹੈ, ਬਟ ਨਹੀਂ, ਸਹੀ ਸੀਗੇ। ਤੇ ਲਓ ਜੀ, ਇੱਧਰ ਲਏ ਨੇ ਟੀਂਡੇ ਤੇ ਵਿੱਚ ਪਾਵਾਂਗੇ ਇੱਕ ਆਲੂ, ਤੇ ਕਿਉਂਕਿ ਬੱਚੇ ਫਿਰ ਖਾਂਦੇ ਨਹੀਂ ਹੈਗੇ, ਆਲੂ ਪਾਵਾਂਗੇ ਤਾਂ ਬੱਚੇ ਵੀ ਖਾ ਲੈਂਦੇ ਆ। ਤੇ ਚਲੋ ਜੀ, ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੀ। ਪਹਿਲਾਂ ਇਹਨਾਂ ਨੂੰ ਧੋਵਾਂਗੀ ਚੰਗੀ ਤਰ੍ਹਾਂ, ਫਿਰ ਕੱਟਾਂਗੀ ਤੇ ਉਸ ਤੋਂ ਬਾਅਦ ਫਿਰ ਧੋਵਾਂਗੀ। ਤੇ ਚਲੋ ਜੀ, ਤੁਹਾਨੂੰ ਹੁਣ ਬਣਾ ਕੇ ਦਿਖਾਉਂਦੇ ਆ ਟੀਂਡੇ। ਲਓ ਜੀ, ਇੱਧਰ ਮੈਂ ਟੀਂਡੇ ਔਰ ਆਲੂ ਕੱਟ ਲਏ ਆ ਤੇ ਹੁਣ ਲਗਾਵਾਂਗੇ ਤੜਕਾ। ਸੋ ਗਾਇਸ, ਲਓ ਜੀ, ਇੱਧਰ ਰਿਫਾਈਨਡ ਆਇਲ ਗਰਮ ਹੋ ਚੁੱਕਾ ਤੇ ਵਿੱਚ ਪਾਵਾਂਗੇ ਆਪਾਂ ਜੀਰਾ ਤੇ ਨਾਲ ਹੀ ਵਿੱਚ ਪਾ ਦਾਂਗੇ ਲਸਣ ਔਰ ਅਦਰਕ ਦਾ ਪੇਸਟ। ਇਸ ਨੂੰ ਕਰਾਂਗੇ ਗੋਲਡਨ ਬਰਾਊਨ। ਸੋ ਲਓ ਜੀ, ਬਹੁਤ ਅੱਛੀ ਖੁਸ਼ਬੂ ਆਉਣ ਲੱਗ ਗਈ ਤੇ ਹੁਣ ਇਹਦੇ ਵਿੱਚ ਪਾ ਦਾਂਗੀ ਮੈਂ ਪਿਆਜ਼। ਤੇ ਕਈ ਸਬਜ਼ੀਆਂ ਨੇ ਜਿਹਦੇ ਵਿੱਚ ਲਸਣ ਅਦਰਕ ਦਾ ਪੇਸਟ ਮੈਂ ਨਾਲ ਹੀ ਪਾ ਦਿੰਦੀ ਟਮਾਟਰ ਦੇ, ਤੇ ਕਈ ਆ ਕਿ ਜਿਨ੍ਹਾਂ ਦੇ ਵਿੱਚ ਮੈਂ ਪਹਿਲਾਂ ਪਾਉਂਦੀ ਹਾਂ, ਕਿਉਂਕਿ ਸਭ ਦਾ ਅਲੱਗ-ਅਲੱਗ ਟੇਸਟ ਬਣਦਾ ਹੈ ਫਿਰ। ਤੇ ਲਓ ਜੀ, ਹੁਣ ਮੈਂ ਇਹਦੇ ਵਿੱਚ ਪਾਵਾਂਗੀ ਟਮਾਟਰ ਦਾ ਪੇਸਟ। ਤੇ ਮੈਂ ਹਮੇਸ਼ਾ ਟਮਾਟਰ ਨੂੰ ਗ੍ਰਾਈਂਡ ਕਰਕੇ ਹੀ ਪਾਉਂਦੀ ਹਾਂ, ਕਿਉਂਕਿ ਬੀਜ ਵਗੈਰਾ ਵੈਸੇ ਤਾਂ ਨਿਕਾਲ ਕੱਢ ਦਿੰਦੀ ਹਾਂ ਮੈਂ ਵਿੱਚੋਂ, ਤਾਂ ਫਿਰ ਵੀ ਮੈਂ ਹਮੇਸ਼ਾ ਨਾ ਗ੍ਰਾਈਂਡ ਕਰਕੇ ਹੀ ਪਾਉਂਦੀ ਹਾਂ। ਤੇ ਰੇਅਰ ਹੀ ਆ ਕਿ ਮੈਂ ਜਦ ਕੱਟ ਕੇ ਪਾਵਾਂ, ਬਟ ਨਹੀਂ, ਮੈਂ ਗ੍ਰਾਈਂਡ ਕਰਕੇ ਹੀ ਪਾਉਂਦੀ ਹਾਂ। ਸੋ ਗਾਇਸ, ਲਓ ਜੀ, ਇੱਧਰ ਪਿਆਜ਼ ਵੀ ਹੋ ਗਏ ਨੇ ਗੋਲਡਨ ਬਰਾਊਨ ਤੇ ਹੁਣ ਇਹਦੇ 'ਚ ਪਾਵਾਂਗੀ ਮੈਂ ਟਮਾਟਰ ਦਾ ਪੇਸਟ। ਮੈਂ ਪਾਵਾਂਗੀ ਹਲਦੀ, ਨਾਲ ਹੀ ਪਾ ਦਾਂਗੇ ਨਮਕ ਸਵਾਦ ਅਨੁਸਾਰ, ਔਰ ਥੋੜ੍ਹੀ ਜਿਹੀ ਪਾਵਾਂਗੀ ਮੈਂ ਦੇਗੀ ਮਿਰਚ, ਕਿਉਂਕਿ ਮੈਂ ਹਰੀ ਮਿਰਚ ਪੀਸੀ ਹੋਈ ਆ ਟਮਾਟਰ ਦੇ ਨਾਲ ਹੀ। ਤੇ ਲਓ ਜੀ, ਪਾ ਦਾਂਗੇ ਦੇਗੀ ਮਿਰਚ ਔਰ ਥੋੜ੍ਹਾ ਜਿਹਾ ਪਾਵਾਂਗੀ ਮੈਂ ਧਨੀਆ ਪਾਊਡਰ।
ਸੋ ਗਾਇਸ, ਇਸ ਤਰ੍ਹਾਂ ਤੁਸੀਂ ਟੀਂਡੇ ਬਣਾਓਗੇ ਨਾ ਤਾਂ ਤੁਹਾਡੇ ਬੱਚੇ ਵੀ ਖਾਣਗੇ। ਤੇ ਲਓ ਜੀ, ਥੋੜ੍ਹਾ ਧਨੀਆ ਪਾਊਡਰ ਪਾ ਦਿੰਦੇ ਹਾਂ ਤੇ ਇਹਨਾਂ ਨੂੰ ਅੱਛੀ ਤਰ੍ਹਾਂ ਪਕਾਵਾਂਗੇ ਕਿ ਜਦ ਤੱਕ ਸਾਡਾ ਤੜਕਾ ਆਇਲ ਨਹੀਂ ਛੱਡ ਦਿੰਦਾ, ਤਦ ਤੱਕ ਇਸ ਨੂੰ ਪਕਾਵਾਂਗੇ। ਦੇਖੋ ਜੀ, ਤੜਕੇ ਨੇ ਆਇਲ ਛੱਡਤਾ ਹੈ ਤੇ ਹੁਣ ਇਹਦੇ ਵਿੱਚ ਪਾਵਾਂਗੇ ਟੀਂਡੇ। ਟੀਂਡੇ ਪਾ ਕੇ ਇਸ ਨੂੰ 1 ਮਿੰਟ ਇਸੇ ਤਰ੍ਹਾਂ ਸੇਕ ਲਗਵਾਵਾਂਗੇ। ਚਲੋ ਜੀ, 1 ਮਿੰਟ ਲਈ ਇਸ ਤਰ੍ਹਾਂ ਇਸ ਨੂੰ ਸੇਕ ਲਗਵਾਉਂਦੇ ਹਾਂ। 1 ਮਿੰਟ ਹੋ ਚੁੱਕਿਆ ਤੇ ਹੁਣ ਇਹਦੇ ਵਿੱਚ ਪਾਣੀ ਪਾ ਦਾਂਗੇ। ਇੱਕ ਗਲਾਸ ਪਾਵਾਂਗੀ ਮੈਂ ਪਾਣੀ ਦਾ। ਲਓ ਜੀ, ਤੇ ਇਸ ਨੂੰ ਢੱਕ ਕੇ 15 ਮਿੰਟ ਲਈ ਸਿਮ ਤੇ ਪਕਾਵਾਂਗੀ। ਗੈਸ ਨੂੰ ਸਿਮ ਤੇ ਰੱਖਣਾ ਆ, ਹਾਈ ਫਲੇਮ ਨਹੀਂ ਕਰਨਾ। ਤਾਂ ਲਓ ਜੀ, ਇਸ ਨੂੰ ਪਕਾ ਲੈਂਦੇ ਹਾਂ 15 ਮਿੰਟ ਲਈ। ਤਾਂ ਬਣੇ ਰਹੋ ਜੀ ਤੁਸੀਂ ਮੇਰੇ ਨਾਲ, ਤਾਂ ਮਿਲਦੇ ਹਾਂ ਤੁਹਾਨੂੰ 15 ਮਿੰਟ ਬਾਅਦ।
ਜਦ ਤੱਕ ਟੀਂਡੇ ਬਣ ਰਹੇ ਤਾਂ ਬਾਹਰ ਦਾ ਵੈਦਰ ਦੇਖ ਲਓ। ਅੱਜ ਬਹੁਤ ਤੇਜ਼ ਧੁੱਪ ਨਿਕਲੀ ਹੈ ਤੇ ਗੁਰੂ ਘਰ ਦੇ ਦਰਸ਼ਨ ਵੀ ਕਰ ਲਓ ਤੇ ਬਲੈਕੀ ਦੇ ਵੀ ਦਰਸ਼ਨ ਕਰ ਲਓ। ਆਹ ਦੇਖ ਲਓ, ਇਹ ਵੀ ਲੈਣ ਆ ਗਿਆ ਰੋਟੀ ਤੇ ਮੈਂ ਹਲੇ ਬਣਾਈ ਨਹੀਂ ਆ ਤੇ ਚਲੇ ਗਿਆ। ਇਹ ਨਾ ਵੀਡੀਓ ਬਣਾਉਣਾ ਪਸੰਦ ਨਹੀਂ ਕਰਦਾ। ਤੇ ਚਲੋ ਜੀ, ਬਣੇ ਰਹੋ ਤੁਸੀਂ ਮੇਰੇ ਨਾਲ ਤੇ ਮੈਂ ਤੁਹਾਨੂੰ ਅੱਗੇ ਦਿਖਾਵਾਂਗੀ।
15 ਮਿੰਟ ਹੋ ਗਏ ਤੇ ਟੀਂਡੇ ਚੈੱਕ ਕਰ ਲੈਂਦੇ, ਹੋ ਗਏ ਸਾਡੇ ਜਾਂ ਨਹੀਂ। ਤਾਂ ਦੇਖੋ ਜੀ, ਟੀਂਡੇ ਬਣ ਕੇ ਰੈਡੀ ਆ। ਲਓ ਜੀ, ਤੇ ਗੈਸ ਨੂੰ ਹੁਣ ਕਰ ਦਿੰਦੇ ਆ ਬੰਦ। ਟੀਂਡੇ ਸਾਡੇ ਬਣ ਚੁੱਕੇ ਆ। ਤਾਂ ਲਓ ਜੀ, ਗੈਸ ਕਰਤਾ ਬੰਦ। ਉੱਪਰ ਦੀ ਪਾ ਦਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਇਸ ਤਰ੍ਹਾਂ ਇੱਕ ਵਾਰ ਟੀਂਡੇ ਜ਼ਰੂਰ ਬਣਾ ਕੇ ਦੇਖੋ, ਤੁਹਾਡੇ ਬੱਚਿਆਂ ਨੂੰ ਵੀ ਪਸੰਦ ਆਉਣਗੇ। ਔਰ ਮੈਂ ਵੀ ਨਹੀਂ ਸੀ ਖਾਂਦੀ ਤੇ ਮੈਂ ਹੁਣ ਇਸ ਤਰ੍ਹਾਂ ਬਣਾਉਂਦੀ ਹਾਂ ਤਾਂ ਮੈਨੂੰ ਵੀ ਵਧੀਆ ਲੱਗਦੇ ਆ। ਤੇ ਲਓ ਜੀ, ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਔਰ ਪਲੀਜ਼ ਇਹ ਨਾ ਕਿਹਾ ਕਰੋ ਕਿ ਅਸੀਂ ਫੁੱਲ ਵਾਚ ਕੀਤੀ ਆ, ਤੁਸੀਂ ਸਿਰਫ ਇਹ ਲਿਖਣਾ ਕਿ ਤੁਹਾਨੂੰ ਕਿਵੇਂ ਦੀ ਲੱਗੀ ਆ। ਤੇ ਲਓ ਜੀ, ਚਲੋ ਜੀ, ਹੁਣ ਤੁਹਾਨੂੰ ਮੈਂ ਗ੍ਰੇਵੀ ਚੈੱਕ ਕਰਾਨੀ ਆ। ਦੇਖੋ, ਬਹੁਤ ਹੀ ਟੇਸਟੀ ਬਣਦੇ ਆ ਇਸ ਤਰ੍ਹਾਂ ਟੀਂਡੇ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.